ਪਿਛਲੇ ਲੰਮੇ ਸਮੇਂ ਤੋਂ ਦਸੂਹਾ ਵਾਸੀਆਂ ਦੀ ਚੱਲੀ ਆ ਰਹੀ ਮੰਗ ਨੂੰ ਅੱਜ ਹਲਕਾ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਵੱਲੋਂ ਪੂਰਾ ਕਰਦਿਆਂ ਹੋਇਆਂ ਦਸੂਹਾ ਤੋਂ ਕਮਾਹੀਦੇਵੀ ਨੂੰ ਜਾਣ ਵਾਲੀ ਸੜਕ ਦਾ ਨਿਰਮਾਣ ਕੰਮ ਸ਼ੁਰੂ ਕਰਵਾ ਦਿੱਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਤੇ ਸੜਕ ਦੇ ਨਿਰਮਾਣ ਕੰਮ ਦਾ ਨੀਂਹ ਪੱਥਰ ਰੱਖਿਆ। ਇਸ ਦੌਰਾਨ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਮੁਕੇਰੀਆਂ ਤੋਂ ਆਪ ਆਗੂ ਪ੍ਰੋਫੈਸਰ ਜੀ ਐਸ ਮੁਲਤਾਨੀ ਸਮੇਤ ਅਫਸਰ ਸਾਹਿਬਾਨ ਵੀ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਦੌਰਾਨ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਦਸੂਹਾ ਤੋਂ ਕਮਾਹੀਦੇਵੀ ਤੱਕ ਬਣਨ ਵਾਲੀ ਸੜਕ ਤੇ ਸਾਢੇ ਨੌ ਕਰੋੜ ਰੁਪਏ ਦਾ ਖਰਚ ਆਵੇਗਾ ਤੇ ਇਹ ਸੜਕ ਜਲਦ ਬਣ ਕੇ ਤਿਆਰ ਹੋ ਜਾਵੇਗੀ, ਜਿਸ ਨਾਲ ਹਲਕਾ ਵਾਸੀਆਂ ਤੇ ਰਾਹਗੀਰਾਂ ਨੂੰ ਕਾਫੀ ਜ਼ਿਆਦਾ ਲਾਹਾ ਮਿਲੇਗਾ। ਉਹਨਾਂ ਕਿਹਾ ਕਿ ਸੂਬੇ ਦੀਆਂ ਸੜਕਾਂ ਦਾ ਨਵੀਨੀਕਰਨ ਕਰਨਾ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਮੁੱਖ ਤਰਜੀਹ ਹੈ ਤੇ ਸੂਬੇ ਦੇ ਰੋਡ ਨੈਟਵਰਕ ਨੂੰ ਮਜ਼ਬੂਤ ਕਰਨ ਲਈ ਪੰਜਾਬ ਸਰਕਾਰ ਬਹੁਤ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ। ਇਸ ਮੌਕੇ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆਂ ਹੋਇਆਂ ਕਿਹਾ ਗਿਆ ਕਿ ਇਹ ਸੜਕ ਕੰਢੀ ਖੇਤਰ ਦੀ ਬਹੁਤ ਜ਼ਿਆਦਾ ਮਹੱਤਵਪੂਰਨ ਸੜਕ ਹੈ ਤੇ ਅੱਜ ਤੱਕ ਉਹਨਾਂ ਵੱਲੋਂ ਜੋ ਜੋ ਵੀ ਮੰਗਾਂ ਸਰਕਾਰ ਦੇ ਸਾਹਮਣੇ ਰੱਖੀਆਂ ਗਈਆਂ ਨੇ, ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਜਲਦ ਹੀ ਹਲਕਾ ਦਸੂਹਾ ਲਈ ਸਰਕਾਰ ਵੱਲੋਂ ਹੋਰ ਵੀ ਪ੍ਰੋਜੈਕਟ ਵੱਡੇ ਪੱਧਰ ਤੇ ਲਿਆਂਦੇ ਜਾਣਗੇ। HOSHIARPUR NEWS ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਰੋਡ ਆ ਦਸੂਹਾ ਤੋਂ ਕਮਾਹੀਦੇਵੀ ਰੋਡ ਇੱਕ ਬਹੁਤ ਹੀ ਮਹੱਤਵਪੂਰਨ ਰੋਡ ਆ ਔਰ ਇਹਦੇ ਤੇ ਤੁਸੀਂ ਦੇਖਦੇ ਹੋ ਕਿ ਸਾਡੇ ਕਾਫੀ ਧਾਰਮਿਕ ਸਥਾਨ ਕਮਾਹੀਦੇਵੀ ਮੰਦਿਰ ਤੱਕ ਜਾਂਦੀ ਆ। ਬਾਬਾ ਲਾਲ ਦਿਆਲ ਜੀ ਮੰਦਿਰ ਵੀ ਇੱਥੇ ਹੀ ਆ। ਸੋ ਦੋ ਹਜ਼ਾਰ ਤੇਰਾਂ ਦੇ ਵਿੱਚ ਲਾਸਟ ਇਹ ਰੋਡ ਬਣੀ ਸੀਗੀ, ਜਦ ਕਿ ਰੂਲਸ ਇਹ ਕਹਿੰਦੇ ਨੇ ਕਿ ਹਰ ਰੋਡ ਲਗਭਗ ਪੰਜ ਸਾਲ ਬਾਅਦ ਜਿਹੜੀ ਆ ਉਹ ਰਿਪੇਅਰ ਵਾਸਤੇ ਡਿਊ ਹੋ ਜਾਂਦੀ ਆ। ਤੋ ਉਸ ਤਰ੍ਹਾਂ ਦੇਖੀਏ ਤੇ ਦੋ ਹਜ਼ਾਰ ਅਠਾਰਾਂ 'ਚ ਬਣਨੀ ਚਾਹੀਦੀ ਸੀਗੀ, ਪਰ ਬਿਲਕੁਲ ਹੀ ਕੋਈ ਧਿਆਨ ਜਿਹੜਾ ਇਹਦੇ ਵੱਲ ਨਹੀਂ ਦਿੱਤਾ ਗਿਆ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਤੇ ਉਹਨਾਂ ਦਾ ਇੱਕ ਵਿਜ਼ਨ ਸੀਗਾ ਕਿ ਅਸੀਂ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਰਿਪੇਅਰ ਵੀ ਕਰਨਾ ਆ ਔਰ ਜਿਹੜੀਆਂ ਚੌੜੀਆਂ ਵੀ ਕਰਨਾ ਜਿੱਥੇ ਜ਼ਰੂਰਤ ਆ। ਸੋ ਅਸੀਂ ਇਹਦੇ ਤਹਿਤ ਕੋਈ ਬਹੁਤ ਜਿਹੜੀਆਂ ਮਾੜੀਆਂ ਸੜਕਾਂ ਸੀਗੀਆਂ ਉਹਨਾਂ ਦੀ ਕੈਟਾਗਰਾਈਜੇਸ਼ਨ ਕੀਤੀ, ਕੁਝ ਪੀ ਸੀ ਆਈ ਵਨ ਚ ਆਈਆਂ, ਕੁਝ ਟੂ ਚ ਆਈਆਂ। ਸੋ ਸਾਡੇ ਮਾਨਯੋਗ ਜਿਹੜੇ ਹਲਕਾ ਤੋਂ ਐਮ ਐਲ ਏ ਸਾਹਿਬ ਨੇ ਸਰਦਾਰ ਕਰਮਵੀਰ ਸਿੰਘ ਘੁੰਮਣ ਸਾਹਿਬ, ਇਹਨਾਂ ਨੇ ਕਾਫੀ ਜ਼ੋਰ ਦਿੱਤਾ ਕਿ ਇਹ ਜਿਹੜੀ ਰੋਡ ਆ ਮੇਰੇ ਇਲਾਕੇ ਦੀ ਬੜੀ ਅਹਿਮ ਰੋਡ ਆ ਔਰ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਆ ਉਹ ਬਣਾਇਆ ਜਾਵੇ। ਸੋ ਮੈਨੂੰ ਯਾਦ ਆ ਕਿ ਸਮੇਂ-ਸਮੇਂ 'ਤੇ ਜਦੋਂ ਵੀ ਅਸੀਂ ਮਿਲਦੇ ਹੁੰਦੇ ਸੀਗੇ ਉਦੋਂ ਇਸ ਰੋਡ ਦੀ ਜ਼ਿਆਦਾਤਰ ਗੱਲ ਹੁੰਦੀ ਸੀਗੀ। ਸੋ ਅਸੀਂ ਇਹਨੂੰ ਅੱਜ ਸਾਢੇ ਚਾਰ ਕਰੋੜ ਸਾਢੇ ਨੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਆ ਇਹਨੂੰ ਜਿਹੜਾ ਸਟਰੈਂਥਨ ਕਰਨ ਜਾ ਰਹੇ ਹਾਂ। ਜਿਹੜੀ ਕੁੱਲ ਇਹਦੀ ਲੰਬਾਈ ਆ ਉਹ ਲਗਭਗ ਸਾਢੇ ਵੀਹ ਕਿਲੋਮੀਟਰ ਆ, ਜਿਹਦੇ ਵਿੱਚੋਂ ਕੁਝ ਸੜਕ ਜਿਹੜੀ ਆ ਉਹ ਸਾਢੇ ਪੰਜ ਮੀਟਰ ਚੌੜੀ ਆ, ਅੱਗੇ ਜਾ ਕੇ ਪੌਣੇ ਚਾਰ ਮੀਟਰ ਜਿਹੜੀ ਆ ਉਹ ਚੌੜੀ ਆ। ਔਰ ਅਸੀਂ ਇਹਨੂੰ ਲਗਭਗ ਸਤੰਬਰ ਤੱਕ, ਅਗਸਤ ਸਤੰਬਰ ਤੱਕ ਜਿਹੜਾ ਉਹ ਕੰਪਲੀਟ ਕਰ ਦਿਆਂਗੇ। ਜਦੋਂ ਇਹ ਸੜਕ ਕੰਪਲੀਟ ਹੋ ਗਈ, ਮੈਂ ਹੁਣੇ ਲੰਘ ਕੇ ਆਇਆ ਕਿ ਬਹੁਤ ਹੀ ਮਾੜਾ ਹਾਲ ਆ।
ਜੀ।
ਮੇਰਾ ਖਿਆਲ ਲੋਕਾਂ ਨੇ ਘੁੰਮਣ ਸਾਹਿਬ ਇਹਦੇ ਵਿੱਚੋਂ ਲੰਘਣਾ ਵੀ ਬੰਦ ਕਰ ਦਿੱਤਾ ਸੀਗਾ ਇਹ ਰੋਡ ਤੋਂ।
ਬੰਦ ਕਰਤਾ। ਜੀ ਜੀ ਬਿਲਕੁਲ।
ਸੋ ਅਸੀਂ ਇਹਨੂੰ ਬਹੁਤ ਜਲਦ ਕੋਸ਼ਿਸ਼ ਦੇ ਵਿੱਚ ਆ ਕਿ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਇਹਨੂੰ ਠੀਕ ਕਰਕੇ ਲੋਕਾਂ ਦੇ ਜਿਹੜਾ ਹਵਾਲੇ ਕੀਤਾ ਜਾਵੇ।
ਮੰਤਰੀ ਸਾਹਿਬ ਤੁਸੀਂ।
ਹਾਂਜੀ, ਮੈਂ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਵਿਸ਼ੇਸ਼ ਤੌਰ ਤੇ ਸਾਡੇ ਲੋਕ ਸੰਪਰਕ ਮੰਤਰੀ ਸਾਡੇ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਡੇ ਦਸੂਹੇ ਨੂੰ ਇੱਕ ਬਹੁਤ ਵੱਡੀ ਸੌਗਾਤ ਦਿੱਤੀ ਹੈ ਔਰ ਦਸੂਹੇ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਨੂੰ ਪੂਰਾ ਕੀਤਾ ਹੈ। ਦਸੂਹਾ ਤੋਂ ਕਮਾਈ ਦੇਵੀ ਜਿਹੜਾ ਰੋਡ ਆ, ਵਾਇਆ ਰਾਮਪੁਰ ਜਿਹੜਾ ਹੋ ਕੇ ਜਾਂਦਾ ਹੈ, ਉਹਦੀ ਅੱਜ ਜਿਹੜੀ ਨਵਾਂ ਬਣਾਉਣ ਦੀ ਜਿਹੜੀ ਸ਼ੁਰੂਆਤ ਹੈ ਮੰਤਰੀ ਸਾਹਿਬ ਵੱਲੋਂ ਕੀਤੀ ਗਈ ਹੈ ਔਰ ਮੈਂ ਸਮੁੱਚੇ ਦਸੂਹੇ ਵਾਸੀਆਂ ਵੱਲੋਂ ਇਹਨਾਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੇ ਦਸੂਹੇ ਹਲਕੇ ਦਾ ਜਿੱਥੇ ਖਿਆਲ ਰੱਖਿਆ ਔਰ ਤਕਰੀਬਨ ਸਾਢੇ ਨੌ ਕਰੋੜ ਦੀ ਲਾਗਤ ਨਾਲ ਜਿਹੜੀ ਇਹ ਰੋਡ ਆ ਇਹ ਬਣ ਕੇ ਤਿਆਰ ਹੋਣੀ ਹੈ। ਬਹੁਤ ਜਲਦੀ ਲੋਕਾਂ ਨੂੰ ਇਹ ਨਵਾਂ ਰੋਡ ਜਿਹੜਾ ਤਿਆਰ ਹੋ ਕੇ ਮਿਲੇਗਾ ਔਰ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਔਰ ਆਪਣੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਹੜੀ।